ਆਮ ਆਦਮੀ ਪਾਰਟੀ ਦੇ ਸ੍ਰੀ ਫਤਿਹਗੜ੍ਹ ਸਾਹਿਬ ਵਾਲੇ ਦਫ਼ਤਰ ਵਿਖੇ ਵਿਧਾਇਕ ਲਖਵੀਰ ਸਿੰਘ ਰਾਏ ਦੀ ਅਗਵਾਈ ਦੇ ਵਿੱਚ ਲੋਹੜੀ ਦਾ ਤਿਉਹਾਰ ਹੈ ਜਿਹੜਾ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਅਤੇ ਇਸ ਮੌਕੇ ਹਲਕੇ ਦੇ ਵੱਖ-ਵੱਖ ਪਿੰਡਾਂ ਅਤੇ ਸ਼ਹਿਰਾਂ ਤੋਂ ਵਰਕਰ ਨੇ ਜਿਹੜੇ ਇਕੱਠੇ ਹੋਏ ਅਤੇ ਉਹਨਾਂ ਵੱਲੋਂ ਲੋਹੜੀ ਵਾਲੀ ਜਗ੍ਹਾ ਦੇ ਉੱਤੇ ਤਿਲ ਪਾ ਕੇ ਮੱਥਾ ਟੇਕਿਆ ਗਿਆ ਅਤੇ ਇੱਕ ਦੂਜੇ ਦੇ ਨਾਲ ਖੁਸ਼ੀਆਂ ਨੇ ਜਿਹੜੀਆਂ ਸਾਂਝੀਆਂ ਕੀਤੀਆਂ ਗਈਆਂ ਨੇ। ਅਤੇ ਇਸ ਮੌਕੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਕਿਹਾ ਕਿ ਲੋਹੜੀ ਦਾ ਤਿਉਹਾਰ ਸਾਡੇ ਪੁਰਖੇ ਮਨਾਉਂਦੇ ਆ ਰਹੇ ਨੇ। ਉੱਥੇ ਹੀ ਦੁੱਲਾ ਭੱਟੀ ਦੀ ਯਾਦ ਦੇ ਵਿੱਚ ਲੋਹੜੀ ਦੇ ਗੀਤ ਗਾਏ ਜਾਂਦੇ ਨੇ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਤਿਉਹਾਰ ਘਰ ਦੇ ਵਿੱਚ ਬਰਕਤਾਂ ਲਿਆਉਣ ਦੇ ਲਈ ਮਨਾਇਆ ਜਾਂਦਾ ਹੈ ਅਤੇ ਪ੍ਰਮਾਤਮਾ ਦੇ ਅੱਗੇ ਅਰਦਾਸ ਕੀਤੀ ਜਾਂਦੀ ਹੈ ਕਿ ਈਸ਼ਰ ਉਹਨਾਂ ਦੇ ਘਰ ਆਵੇ ਤੇ ਦਲਿੱਦਰ ਦੂਰ ਹੋਵੇ।
ਮੈਂ ਸਭ ਤੋਂ ਪਹਿਲਾਂ ਤਾਂ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਸਮੁੱਚੇ ਨਗਰ ਨਿਵਾਸੀਆਂ ਨੂੰ ਲੋਹੜੀ ਦੀ ਵਧਾਈ ਦਿੰਦਾ। ਨਾਲ ਦੀ ਨਾਲ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਆਮ ਆਦਮੀ ਪਾਰਟੀ ਦੀ ਜਿਹੜੀ ਕਰੀਮ ਹੈ, ਜਿਨ੍ਹਾਂ ਦੀ ਬਦੌਲਤ ਅੱਜ ਪੰਜਾਬ ਸਰਕਾਰ ਬਣੀ ਹੈ, ਜਿਨ੍ਹਾਂ ਦੀ ਬਦੌਲਤ ਅਸੀਂ ਐਮਐਲਏ, ਚੇਅਰਮੈਨ, ਜੋ ਹੋਰ ਅਹੁਦੇਦਾਰ ਬਣੇ ਆ, ਉਹ ਸਾਡੀ ਜਿਹੜੀ ਕਰੀਮ ਹੈ ਜੜ ਨਾਲ ਜੁੜੀ ਹੋਈ, ਉਹ ਸਾਡੇ ਨਾਲ ਆਈ ਹੈ। ਅਸੀਂ ਅੱਜ ਇਕੱਠਿਆਂ ਨੇ ਹੋ ਕੇ ਲੋਹੜੀ ਮਨਾਈ ਹੈ, ਕਿਉਂਕਿ ਇਹ ਸਾਥੀ ਨੇ ਜਿਨ੍ਹਾਂ ਨੇ ਪੰਜਾਬ ਦੇ ਅਹ, ਸਰਕਾਰ ਬਣਾਈ ਔਰ ਮਾਨਯੋਗ ਸਰਦਾਰ ਮੁੱਖ ਮੰਤਰੀ ਸਾਹਿਬ ਨੂੰ ਅਹ, ਮੁੱਖ ਮੰਤਰੀ ਨੂੰ ਮੁੱਖ ਮੰਤਰੀ ਬਣਾਇਆ ਇਹਨਾਂ ਨੇ। ਇਹ ਉਹ ਲੋਕ ਨੇ, ਇਹ ਉਹ ਸਾਡੇ ਸਾਥੀ ਨੇ, ਇਹ ਉਹ ਵਲੰਟੀਅਰ ਨੇ, ਇਹ ਉਹ ਲੀਡਰ ਨੇ ਜਿਨ੍ਹਾਂ ਦੀ ਬਦੌਲਤ ਅੱਜ ਬਦਲਾਅ ਦੀ ਪੰਜਾਬ ਦੀ ਸਰਕਾਰ ਬਣੀ ਹੈ। ਲੋਹੜੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਸਾਡੇ ਸਾਰੇ ਸਤਿਕਾਰਯੋਗ ਸਾਥੀ ਨੂੰ ਬਹੁਤ ਬਹੁਤ।
ਲੋਹੜੀ ਅਤੇ ਮਾਘੀ ਦੀ ਬਹੁਤ ਬਹੁਤ ਵਧਾਈਆਂ। ਮੈਨੂੰ ਬਹੁਤ ਖੁਸ਼ੀ ਹੋਈ ਹੈ, ਅੱਜ ਸਾਡੇ ਐਮਐਲਏ ਸਾਹਿਬ ਨੇ ਸਾਨੂੰ ਸਭ ਨੂੰ ਬੁਲਾਇਆ ਤੇ ਆਪਣੇ ਵਰਕਰਾਂ ਦੇ ਲਈ ਪਹਿਲੀ ਵਾਰੀ ਮੇਰੇ ਖਿਆਲ ਕਿਸੇ ਐਮਐਲਏ ਨੇ ਦਫ਼ਤਰ ਦੇ ਵਿੱਚ ਇਸ ਤਰ੍ਹਾਂ ਲੋਹੜੀ ਮਨਾ ਕੇ ਸਾਰਿਆਂ ਨੂੰ ਮਾਨ ਸਨਮਾਨ ਦਿੱਤਾ ਔਰ ਮੈਂ ਉਮੀਦ ਕਰਦੀ ਹਾਂ ਕਿ ਹਰ ਸਾਲ ਇਸੇ ਤਰ੍ਹਾਂ ਹੀ ਮਨਾਉਂਦੇ ਰਹਿਣ।
ਤੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ? ਕਈ ਵਾਰ ਭੇਦਭਾਵ ਸਮਝਿਆ ਜਾਂਦਾ ਮੁੰਡਿਆਂ ਤੇ ਕੁੜੀਆਂ ਦੇ ਵਿੱਚ। ਲੋਹੜੀ ਜਿਹੜੀ ਹੈ ਨਹੀਂ ਮਨਾਈ ਜਾਂਦੀ ਮੁੰਡਿਆਂ ਦੀ, ਜਾਂ ਅਕਸਰ ਮਨਾਈ ਜਾਂਦੀ ਹੈ, ਕੁੜੀਆਂ ਦੀ ਨਹੀਂ ਮਨਾਈ ਜਾਂਦੀ।
ਨਹੀਂ, ਮੈਂ ਇਸ ਹਾਂ, ਕੁਝ ਹੱਦ ਤੱਕ ਇਹ ਚੀਜ਼ ਹੈਗੀ ਹੈ, ਪਰ ਮੈਂ ਲੋਕਾਂ ਨੂੰ ਕਹਾਂਗੀ ਅੱਜ ਕੱਲ੍ਹ ਕੁੜੀਆਂ ਤੇ ਮੁੰਡਿਆਂ ਦੇ ਵਿੱਚ ਕੋਈ ਫਰਕ ਨਹੀਂ ਹੈ, ਬਰਾਬਰ ਦੇ ਹੱਕਦਾਰ ਨੇ ਔਰ ਕੁੜੀਆਂ ਨੂੰ ਵੀ ਵੱਧ ਤੋਂ ਵੱਧ ਸਨਮਾਨ ਮਿਲਣਾ ਚਾਹੀਦਾ। ਜਿੰਨਾ ਵੀ ਤੁਸੀਂ ਇਹ ਅਹੁਦੇ ਦੇਖ ਲਓ, ਅੱਜ ਕੱਲ੍ਹ ਜ਼ਿਆਦਾ ਸਭ ਕੁਝ ਲੇਡੀਜ਼ ਦੇ ਕੋਲ ਹੀ ਹੈ ਔਰ ਪੜ੍ਹ ਲਿਖ ਕੇ ਨਾਮ ਰੋਸ਼ਨ ਜਿੰਨਾ ਬੇਟੇ ਕਰਦੇ ਨੇ, ਉਹਨੇ ਉਹ ਵੀ ਕਰਦੀਆਂ ਨੇ ਤੇ ਔਰ ਜ਼ਿਆਦਾ ਜ਼ਿੰਮੇਵਾਰੀ ਸਮਝਦੇ।
ਲੋਹੜੀ ਦੇ ਇਸ ਸ਼ੁਭ ਅਵਸਰ ਤੇ ਮੈਂ ਸਮੂਹ ਫਤਿਹਗੜ੍ਹ ਸਾਹਿਬ ਹਲਕੇ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਕਾਮਨਾ ਕਰਦਾ ਕਿ ਸਮੂਹ ਹਲਕਾ ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ ਰਹੇ। ਤੇ ਇਸ ਟਾਈਮ ਬਹੁਤ ਖੁਸ਼ੀ ਦੇ ਪਲ ਹਨ ਕਿ ਸਾਡੇ ਐਮਐਲਏ ਸਰਦਾਰ ਲਖਬੀਰ ਸਿੰਘ ਜੀ ਰਾਏ ਸਾਹਿਬ ਆਪਣੇ ਵਰਕਰਾਂ ਦੇ ਵਿੱਚ ਬੈਠ ਕੇ ਇਸ ਤਿਉਹਾਰ ਨੂੰ ਬਹੁਤ ਖੁਸ਼ੀ ਅਤੇ ਉਤਸ਼ਾਹ ਨਾਲ ਮਨਾ ਰਹੇ ਹਨ, ਕਿਉਂਕਿ ਵਰਕਰ ਵੀ ਉਦੋਂ ਬਹੁਤ ਹੀ ਉਤਸ਼ਾਹਿਤ ਹੁੰਦਾ ਜਦੋਂ ਉਸਦਾ ਨੇਤਾ ਜਿਹੜਾ ਉਹਦੇ ਵਿੱਚ ਆਮ ਬੰ- ਆਮ ਵਰਕਰਾਂ ਦੀ ਤਰ੍ਹਾਂ ਕੋਈ ਤਿਉਹਾਰ ਨੂੰ ਮਨਾਉਣ ਦੇ ਵਿੱਚ ਸ਼ਮੂਲੀਅਤ ਕਰਦਾ, ਤਾਂ ਜਿਹੜਾ ਵਰਕਰ ਹੈ ਉਹ ਵੀ ਬਹੁਤ ਉਤਸ਼ਾਹਿਤ ਹੁੰਦਾ। ਤਾਂ ਅਸੀਂ ਸਮੂਹ ਇਹੀ ਕਾਮਨਾ ਕਰਦੇ ਕਿ ਸਮੂਹ ਹਲਕਾ ਇਸੇ ਤਰ੍ਹਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ ਰਹੇ।